ਅੱਜ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦਾ ਜਨਮ ਦਿਨ ਹੈ। ਅੱਜ 17 ਮਾਰਚ ਹੈ ਤੇ ਅੱਜ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦਾ ਜਨਮ ਦਿਨ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕੇਕ ਕੱਟ ਕੇ ਉਹਨਾਂ ਦੇ ਘਰ ਪਹੁੰਚ ਕੇ ਮਨਾਇਆ, ਜਿਹਦੀਆਂ ਤਸਵੀਰਾਂ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਸਿੱਧੂ ਦੀ ਹਵੇਲੀ ਦੇ ਵਿੱਚ ਛੋਟੇ ਸਿੱਧੂ ਦਾ ਜਨਮ ਦਿਨ ਕੇਕ ਕੱਟ ਕੇ ਮਨਾਉਂਦੇ ਹੋਏ ਪਰਿਵਾਰ ਨੂੰ ਵਧਾਈ ਵੀ ਦਿੱਤੀ ਗਈ ਹੈ। ਉੱਥੇ ਹੀ ਸਿੱਧੂ ਮੂਸੇਵਾਲੇ ਦੇ ਪਿਤਾ ਦਾ ਵੀ ਬਿਆਨ ਸਾਹਮਣੇ ਆਇਆ, ਆਓ ਸੁਣਦੇ ਹਾਂ।
ਮੈਂ ਇਸ ਗੱਲ ਨੂੰ ਆਪਣੇ ਧੰਨ ਭਾਗ ਔਰ ਖੁਸ਼ਕਿਸਮਤ ਸਮਝਦਾ ਕਿ ਅੱਜ ਮੈਂ ਬਾਈ ਜੀ ਦੇ ਪਰਿਵਾਰ ਦੇ ਵਿੱਚ ਆਪਣੇ ਛੋਟੇ ਸਿੱਧੂ ਦੇ ਜਨਮ ਦਿਨ ਮਨਾਉਣ ਵਾਸਤੇ ਇੱਥੇ ਆਇਆ ਤੇ ਮੈਨੂੰ ਬੜੀ ਖੁਸ਼ੀ ਹੈ। ਬਹੁਤ ਬਹੁਤ ਸ਼ੁਭ ਕਾਮਨਾਵਾਂ ਉਹਨੂੰ ਆਉਣ ਵਾਲੀ ਜ਼ਿੰਦਗੀ ਦੇ ਲਈ ਤੇ ਬਹੁਤ ਬਹੁਤ ਵਧਾਈ ਮੇਰੇ ਬੀਬੀ ਜੀ ਨੂੰ ਤੇ ਬਾਈ ਜੀ ਨੂੰ। ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਪਰਿਵਾਰ ਦੇ ਵਿੱਚ ਦੁਬਾਰੇ ਸਿੱਧੂ ਨੇ ਆ ਕੇ ਆਪਣੀਆਂ ਖੁਸ਼ੀਆਂ ਇਸ ਪਰਿਵਾਰ ਨੂੰ ਬਖਸ਼ੀਆਂ। ਪਰਮਾਤਮਾ ਇਸ ਨਵੇਂ ਸਿੱਧੂ ਨੂੰ ਸਾਡੇ ਨੂੰ ਲੰਬੀ ਉਮਰ ਬਖਸ਼ੇ। Thank you.
ਜਿਵੇਂ ਪਹਿਲਾਂ ਜਿਹੜਾ ਫਲੋ ਸੀਗਾ, ਉਸ ਦੇ ਜਾਣ ਪਿੱਛੋਂ ਵੀ ਉਹੀ ਫਲੋ ਲਗਾਤਾਰ ਬਰਕਰਾਰ ਹੈ ਸੋਸ਼ਲ ਮੀਡੀਆ ਤੇ।
ਮੈਂ ਜਦ ਘਰ ਚ ਆਇਆ, ਐਂਟਰ ਕਰਿਆ, ਕਮਰੇ 'ਚ ਵੜਿਆ, ਸਾਹਮਣੇ ਸਿੱਧੂ ਦੀ ਫੋਟੋ ਸੀ। ਮੈਨੂੰ ਇਹ ਲੱਗਿਆ ਕਿ ਮੈਨੂੰ ਉਹ ਇਹ ਕਹਿ ਰਿਹਾ ਕਿ ਮੈਂ ਦੁਬਾਰੇ ਆ ਗਿਆ ਬਾਈ, ਮੈਂ ਘਰ ਹੀ ਹਾਂ।
ਬਿਲਕੁਲ ਇੱਕ ਬੜੇ ਵੱਡੇ ਜ਼ਖਮ ਦੇ ਉੱਤੇ ਕਹਿੰਦੇ ਨਾ ਮਲਮ ਲੱਗੀ ਹੈ ਔਰ ਅਸੀਂ ਇਹਨੂੰ ਉਸੇ ਤਰੀਕੇ ਨਾਲ ਹੀ ਲੈ ਰਹੇ ਹਾਂ। ਭਾਵੇਂ ਅਸੀਂ ਵੱਡੇ ਪੁੱਤ ਦਾ ਜਿਹੜਾ ਖਲਾਅ ਹੈ ਉਹਨੂੰ ਪੂਰਾ ਤਾਂ ਨਹੀਂ ਕਰ ਸਕਦੇ, ਪਰੰਤੂ ਇੱਕ ਰਾਹਤ ਜ਼ਰੂਰ ਮਿਲੀ ਹੈ ਔਰ ਇਸ ਸ਼ੁਭ ਮੌਕੇ ਦੇ ਉੱਤੇ ਆ ਕੇ ਸੀਐਮ ਸਾਹਿਬ ਨੇ ਹੋਰ ਇਸ ਪਲ ਨੂੰ ਰੌਚਕ ਬਣਾਇਆ, ਸੁਹਾਣਾ ਬਣਾਇਆ। ਮੈਂ ਇਹਨਾਂ ਨੂੰ ਵੀ ਜੀ ਆਇਆਂ ਕਹਿੰਦਾ, ਤੁਹਾਡਾ ਸਾਰਿਆਂ ਦਾ, ਪ੍ਰੈਸ ਦਾ, ਜਿਹਨੇ ਵੀ ਤੁਸੀਂ ਇੱਥੇ ਕਦਮ ਕਦਮ ਚੱਲ ਕੇ ਆਏ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਬਥੇਰਾ ਰੋਕਣ ਦੀ ਅੰਕਲ ਜੀ, ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ, ਸੋਸ਼ਲ ਮੀਡੀਆ ਤੇ ਅੱਜ ਪੂਰੀ ਜਿਹੜੀ ਲਹਿਰ ਹੈ ਬਰਕਰਾਰ ਹੈ ਉਸੇ ਤਰ੍ਹਾਂ।
ਬੇਟਾ, ਮੇਰਾ ਵੀ ਆਪ ਦਾ ਸਾਡਾ ਘਰੇਲੂ ਕੋਈ ਵੀ ਇੱਦਾਂ ਦਾ ਪ੍ਰੋਗਰਾਮ ਨਹੀਂ ਸੀ ਵੀ ਅਸੀਂ ਇਹਨੂੰ ਕੋਈ ਸੈਲੀਬ੍ਰੇਟ ਕਰਨਾ, ਪਰੰਤੂ ਉਹ ਕਹਿੰਦੇ ਨੇ ਵੀ ਇਹ ਮਹਾਜ ਨੇ ਆਪਣੇ ਆਪ ਰੋਕੇ ਨਹੀਂ ਰੁਕਦੇ, ਤਾਂ ਇਹ ਲੋਕਾਂ ਦਾ ਪਿਆਰ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ।
ਬੇਸ਼ੱਕ ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਆ ਗਿਆ ਇਸ ਦੁਨੀਆ ਦੇ ਵਿੱਚ ਤੇ ਅੱਜ ਉਹ 1 ਸਾਲ ਦਾ ਹੋ ਚੁੱਕਿਆ ਹੈ, ਪਰ ਉਹਨਾਂ ਦੇ ਮਾਪਿਆਂ ਨੂੰ ਅੱਜ ਵੀ ਆਪਣੇ ਪੁੱਤ ਸਿੱਧੂ ਦੀ ਬਹੁਤ ਯਾਦ ਜ਼ਰੂਰ ਸਤਾਉਂਦੀ ਹੈ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।